ਦੋਸਤੋ, ਪਿੰਡ ਠੁਆਣੇ ਦਾ ਚੋ ਸ਼ਾਮੀ 5 ਕੁ ਵਜੇ ਬਹੁਤ ਸਪੀਡ ਨਾਲ ਆਇਆ ਕਿ ਜਿਹੜੇ ਆਲੇ ਦੁਆਲੇ ਲੋਕ ਲੰਘਣਾ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਨਾ ਲੰਘਿਆ ਜਾਵੇ, ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਕਈ ਸਾਲਾਂ ਬਾਅਦ ਆਇਆ ਅੱਜ। ਬਾਕੀ ਸਾਰੇ ਚੋ ਆ ਗਏ ਸੀ, ਇਹ ਨਹੀਂ ਆਇਆ। ਆਹ ਮੁੰਡਾ ਦੇਖੋ, ਮੌਤ ਨੂੰ ਮਾਸੀ ਕਹਿੰਦਾ ਵਾ, ਵਿੱਚ ਨੂੰ ਪਾਣੀ ਦੇ ਵੜਦਾ ਜਾਂਦਾ, ਵਹਾਅ ਬਹੁਤ ਤੇਜ਼ ਆ। ਕਿ ਮੈਂ ਇਹਦੇ ਉਹ ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ ਪਾਣੀ ਦੇ ਵਿੱਚ ਨਾ ਵੜਿਆ ਜਾਵੇ। ਇਹ ਪਾਣੀ ਇਹਨੂੰ ਹੜ੍ਹਾ ਲੈ ਜਾਊਗਾ, ਫਿਰ ਕੋਈ ਖਤਰਾ ਮੁੱਲ ਲੈਣੇ ਹੋਊਗਾ, ਕਿ ਪਾਣੀ ਦੇ ਵਿੱਚ ਕੋਈ ਨਾ ਵੜੇ। ਪਾਣੀ ਦਾ ਵਹਾਅ ਬਹੁਤ ਤੇਜ਼ ਵਾ, ਇਹ ਬੰਦੇ ਨੂੰ ਇਹਨੇ ਚੱਕ ਲੈਣਾ ਉਸੇ ਵੇਲੇ। ਤਾਂ ਵਾਹਿਗੁਰੂ ਸਭ ਦਾ ਭਲਾ ਕਰੇ। ਮੂਹਰੇ ਰਾਤ ਵਾ, ਵਾਹਿਗੁਰੂ ਕਿਰਪਾ ਹੀ ਕਰੇ। ਪਾਣੀ ਦਾ ਵਹਾਅ ਜਿਹੜਾ ਵੱਧਦਾ ਜਾਂਦਾ ਵਾ, ਪਾਣੀ ਬਹੁਤ ਆ। ਇਹ ਠੁਆਣਾ ਚੋ, ਪਿੰਡ ਠੁਆਣੇ ਦਾ ਚੋ ਆ, ਜ਼ਿਲ੍ਹਾ ਹੁਸ਼ਿਆਰਪੁਰ ਦਾ, ਤਹਿਸੀਲ ਗੜ੍ਹਸ਼ੰਕਰ, ਬਲਾਕ ਮਾਹਿਲਪੁਰ। ਇਹ ਜੀ ਮਾਹਿਲਪੁਰ ਤੋਂ ਜਿਹੜਾ ਬਰਾਮ ਰੋਡ ਆ, ਉਹਦੇ ਉੱਤੇ ਪੈਂਦਾ ਵਾ। ਇਹ ਅੱਜ ਕਈ ਸਾਲਾਂ ਬਾਅਦ ਇਹ ਚੋ ਆਇਆ ਤੇ ਮੈਂ ਜਿੰਨੇ ਵੀ ਪਿੰਡ ਵਸਦੇ ਇਸ ਚੋ ਦੇ ਕੰਢੇ ਤੇ, ਉਹਨਾਂ ਨੂੰ ਬੇਨਤੀ ਹੈ ਕਿ ਜਰਾ ਥੋੜ੍ਹੇ ਚੁਕੰਨੇ ਹੋ ਕੇ ਰਹੋ, ਪਾਣੀ ਹੋਰ ਵੱਧ ਸਕਦਾ ਵਾ, ਕਿਉਂਕਿ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਵਾ। ਵਾਹਿਗੁਰੂ, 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 ਵਾਹਿਗੁਰੂ।